ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਸਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਸਾਹਿਬ ਨੇ ਖੁਦ ਉਦਮ ਕਰਕੇ, ਖੁਦ ਰਾਹ ਬਖਸ਼ ਕੇ ਇਸ ਰਸਤੇ ਵੱਲ ਨੂੰ ਤੋਰਿਆ ਹੈ, ਇਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸਾਡੇ ਸਤਿਕਾਰਯੋਗ ਬਜ਼ੁਰਗਾਂ ਦਾ ਵਡੱਪਣ ਹੈ ਕਿ ਜੋ ਮੇਰੇ ਵਰਗੇ ਆਦਮੀ ਨੂੰ ਇੱਕ ਸਨਮਾਨ ਗੁਰਦੁਆਰਾ ਸਾਹਿਬ ਵੱਲੋਂ ਦੇ ਰਹੇ ਨੇ। ਇੱਥੇ ਨਾਲ ਹੀ ਨਾਲ ਮੈਂ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਵੱਡੀ ਗਿਣਤੀ ਵਿੱਚ ਪਿਛਲੇ 8-10 ਸਾਲਾਂ ਤੋਂ ਪੰਜਾਬ ਤੋਂ ਇੱਥੇ ਮਾਈਗ੍ਰੇਟ ਕਰਕੇ ਆ ਰਹੇ ਹਾਂ। ਉਹਦਾ ਕਾਰਨ ਕਿਤੇ ਨਾ ਕਿਤੇ ਕਈ ਇਕਨੋਮਿਕਲ ਕਾਰਨ ਨੇ। ਉਸ ਵਿਸ਼ੇ ਨੂੰ ਮੈਂ ਘੱਟ ਹੀ ਛੂਹਾਂਗਾ ਅੱਜ, ਅੱਗੇ ਵੀ ਅਸੀਂ ਬਹੁਤ ਵਾਰ ਗੱਲ ਕੀਤੀ ਹੈ। ਬਟ ਇਕਨੋਮਿਕਲ ਐਕਸਪਲੋਇਟੇਸ਼ਨ ਹੋਣ ਤੋਂ ਬਾਅਦ ਜੇ ਅੱਜ ਅਸੀਂ ਪੰਜਾਬ ਦੇ ਕਿਸੇ ਵੀ ਨੌਜਵਾਨ ਨੂੰ, ਯੂਥ ਵਰਗ ਦੇ ਬੰਦੇ ਨੂੰ ਪੁੱਛੀਏ ਕਿ ਤੂੰ ਕੀ ਕਰ ਰਿਹਾ ਹੈ, ਤਾਂ ਆਮ ਹੀ ਜਵਾਬ ਹੁੰਦਾ ਹੈ, ਅੱਜ ਕੱਲ੍ਹ ਤਾਂ ਖੈਰ ਪਲੱਸ 2 ਤੋਂ ਬਾਅਦ ਬਾਹਰ ਦਾ ਰੁਝਾਨ ਹੀ ਚੱਲ ਪਿਆ, ਪਰ 5-7 ਸਾਲ ਪਹਿਲਾਂ ਜਾਂ ਤੁਹਾਡੇ ਵਿੱਚੋਂ ਬਹੁਤ ਵੀਰ ਨੇ ਜਿਨ੍ਹਾਂ ਨੇ ਆਮ ਹੀ ਬੀਟੈਕ ਕੀਤੀ ਹੋਈ ਹੈ, ਬੀਏ, ਬੀਐਸਸੀ। ਪਰ ਸਵਾਲ ਇਹ ਪੈਦਾ ਹੁੰਦਾ ਆ ਕਿ ਕੀ ਪੰਜਾਬ ਦੀ ਧਰਤੀ ਤੇ ਜਿਹੜੀਆਂ ਟੈਕਨੀਕਲ ਡਿਗਰੀਜ਼ ਅਸੀਂ ਕਰ ਰਹੇ ਹਾਂ, ਕੀ ਉਹਨਾਂ ਲਈ ਰੁਜ਼ਗਾਰ ਹੈ? ਉੱਥੇ ਆ ਕੇ ਕਿਤੇ ਨਾ ਕਿਤੇ ਸਾਡਾ ਜਵਾਬ ਨਾ ਤੇ ਆ ਕੇ ਰੁਕ ਜਾਂਦਾ ਹੈ। ਮੈਂ ਇੱਥੇ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹਾਂਗਾ। ਜਦੋਂ ਮੈਂ ਬੀਟੈਕ ਦੀ ਪੜ੍ਹਾਈ, ਐਰੋਸਪੇਸ ਇੰਜੀਨੀਅਰਿੰਗ ਡਿਗਰੀ ਚੰਡੀਗੜ੍ਹ ਯੂਨੀਵਰਸਿਟੀ ਤੋਂ ਪੂਰੀ ਕਰਨ ਦੇ ਆਖਰੀ ਈਅਰ ਵਿੱਚ ਸੀ, ਤਾਂ ਫਾਦਰ ਸਾਹਿਬ ਨਾਲ ਮੇਰੀ ਇਹੀ ਗੱਲ ਹੋਈ ਕਿ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਰਹਿ ਕੇ, ਇੰਡੀਆ ਰਹਿ ਕੇ ਨੌਕਰੀ ਕੀਤੀ ਜਾਵੇ। ਪਰ ਇਸ ਖੇਤਰ ਵਿੱਚ ਜਾਂ ਤੇ ਕੁਝ ਕੁ ਸਰਕਾਰੀ ਨੌਕਰੀਆਂ ਅਵੇਲੇਬਲ ਹੁੰਦੀਆਂ ਨੇ, ਜਿਵੇਂ ਏਅਰ ਫੋਰਸ ਵਗੈਰਾ ਵਿੱਚ, ਤੇ ਉਹਨਾਂ ਵਿੱਚ ਉੱਥੇ ਦੀ ਰਿਕੁਆਇਰਮੈਂਟ ਸੀ ਕਿ ਜਿਹੜੇ ਬੰਦੇ ਹੈਬਚੁਅਲੀ ਆਈ ਗਲਾਸਿਸ, ਜਿਵੇਂ ਕਿ ਜਿਹੜੇ ਰੋਜ਼ ਆਈ ਗਲਾਸਿਸ ਲਾਉਂਦੇ ਨੇ, ਉਹਨਾਂ ਨੂੰ ਇੰਡੀਆ ਦੀ ਏਅਰ ਫੋਰਸ ਵਾਲੇ ਪਾਇਲਟ ਦੇ ਜਾਂ ਹੋਰ ਤੌਰ ਤੇ ਨਹੀਂ ਰੱਖਦੇ, ਭਾਵੇਂ ਲੇਜ਼ਰ ਦਾ ਆਪਰੇਸ਼ਨ ਵੀ ਕਰਵਾ ਲੈਣ। ਸੋ ਮੇਰੀ ਇਹ ਸਥਿਤੀ ਸੀ, ਸਰਕਾਰੀ ਇੱਕ ਆਪਸ਼ਨ ਨਹੀਂ ਸੀ ਰਹਿ ਗਿਆ ਉੱਥੇ ਆਪਣੀ ਪੜ੍ਹਾਈ ਦੇ ਮੁਤਾਬਕ, ਉਹਦਾ ਹੋਰ ਆਪਸ਼ਨ ਜ਼ਰੂਰ ਸੀਗੇ। ਸੋ ਮੈਂ ਫਾਦਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਜੇ ਤੁਸੀਂ ਪ੍ਰਾਈਵੇਟ ਕਹੋ ਤੇ ਕਿਤੇ ਬੰਗਲੌਰ, ਕਰਨਾਟਕਾ, ਇੱਧਰ ਉੱਧਰ ਪਰੇ ਸਾਊਥ 'ਚ ਜਾ ਕੇ ਨੌਕਰੀ ਮਿਲੂਗੀ, ਇੱਧਰ ਏਅਰਪੋਰਟਾਂ ਤੇ ਕੋਈ ਜਾਂ ਛੋਟੀ ਮੋਟੀ ਨੌਕਰੀ ਜ਼ਰੂਰ ਮਿਲੂਗੀ, ਤੇ ਕਿਉਂ ਨਾ ਕੈਨੇਡਾ ਹੀ ਜਾਇਆ ਜਾਵੇ। ਫਿਰ ਇਸ ਗੱਲ ਨੂੰ ਫਾਦਰ ਸਾਹਿਬ ਸਮਝ ਗਏ ਤੇ ਉਹਨਾਂ ਨੇ ਜ਼ਰੂਰ ਅਲਾਉ ਕੀਤਾ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੀ ਰੀਝ ਹੁੰਦੀ ਸੀ ਕਿ ਮੇਰਾ ਬੱਚਾ ਇੱਕ ਅਫਸਰ ਬਣੇ, ਸਰਕਾਰੀ ਅਫਸਰ ਬਣੇ, ਤੇ ਮੈਂ ਉਸ ਲੀਹ ਤੇ ਚੱਲਦਿਆਂ ਇੱਥੇ ਆ ਕੇ ਵੀ ਉਸ ਮੰਜ਼ਿਲ ਨੂੰ ਨਹੀਂ ਛੱਡਿਆ। ਸੋ ਗੁਰੂ ਸਾਹਿਬ ਨੇ ਅੱਜ ਉਹ ਮਾਣ ਬਖਸ਼ਿਆ ਹੈ ਜੋ ਇੱਥੇ ਸਿਲੈਕਸ਼ਨ ਹੋਈ ਹੈ। ਪਰ ਮੈਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਕਰਨੀ ਚਾਹ ਰਿਹਾ ਸੀ ਕਿ ਇਹ ਤਾਂ ਐਵੀਡੈਂਟ ਹੈ ਕਿ ਉੱਥੇ ਰੁਜ਼ਗਾਰ ਦੇ ਮੌਕੇ ਨੇ, ਬਟ ਕੁਛ ਮਾਤਰ ਨੇ। ਜੇ ਅਸੀਂ ਸਾਰਿਆਂ ਨੂੰ ਕਹੀਏ ਕਿ ਅਸੀਂ ਜ਼ਰੂਰ ਜ਼ੋਰ ਦਿੰਦੇ ਹਾਂ ਕਿ ਉੱਥੇ ਸਰਕਾਰੀ ਅਫਸਰ ਬਣੋ, ਪਰ ਸਾਨੂੰ ਨਾਲ ਦੀ ਨਾਲ ਕਿਤੇ ਨਾ ਕਿਤੇ ਅੰਕੜਿਆਂ ਤੇ ਵੀ ਦੇਖਣਾ ਪਏਗਾ ਕਿ ਇਕੱਲੇ ਪੰਜਾਬ ਦੀ ਪਾਪੂਲੇਸ਼ਨ 3 ਕਰੋੜ ਨੂੰ ਪਹੁੰਚ ਰਹੀ ਹੈ ਤੇ ਸਰਕਾਰੀ ਨੌਕਰੀਆਂ ਕਿੰਨੇ ਸੌ ਜਾਂ ਹਜ਼ਾਰ ਨੇ। ਸੋ ਇੱਕ ਪੀੜ੍ਹੀ ਦੇ ਵਿੱਚ 1% ਤਾਂ ਦੂਰ ਦੀ ਗੱਲ, ਪੁਆਇੰਟ ਪਰਸੈਂਟ ਦੇ ਵਿੱਚ ਵੀ ਉਹ ਲੋਕਾਂ ਨੂੰ ਨਹੀਂ ਮਿਲ ਸਕਦੀ। ਤੇ ਨਵੀਂ ਨੌਕਰੀ ਅਸੀਂ ਉੱਥੇ ਕਰ ਨਹੀਂ ਪਾ ਰਹੇ, ਪੈਦਾ ਨਹੀਂ ਕਰ ਰਹੇ। ਉਹਦੇ ਬਹੁਤ ਪੋਲੀਟੀਕਲ ਕਾਰਨ ਨੇ ਜੋ ਅੱਗੇ ਵੀ ਅਸੀਂ ਡਿਸਕਸ ਕੀਤੇ ਨੇ, ਪੰਜਾਬ ਦਾ ਭਾਰਤ ਨਾਲ ਟਕਰਾਅ ਤੇ ਹੋਰ ਕਈ ਗੱਲਾਂ ਨੇ। ਸੋ ਉਸ ਵਿਸ਼ੇ ਨੂੰ ਜ਼ਿਆਦਾ ਨਾ ਛੂਹੀਏ, ਪਰ ਮੈਂ ਬੇਨਤੀ ਇਹੀ ਕਰੂੰਗਾ ਕਿ ਇੱਥੇ ਆ ਕੇ ਵੀ ਆਪਣੀ ਲਗਨ ਨੂੰ ਨਾ ਛੱਡੀਏ। ਸਾਡਾ ਮਕਸਦ ਇੱਕੋ ਇੱਕ ਹੋਣਾ ਚਾਹੀਦਾ ਆ ਕਿ ਆਪਣੀ ਲਗਨ ਨੂੰ ਨਾ ਛੱਡੀਏ, ਜਿਹੜੀ ਫੀਲਡ 'ਚ ਪੈਸ਼ਨ ਸੀ ਉਹਨੂੰ ਐਂਡ ਤੱਕ ਅਪਣਾਈਏ, ਉਸ ਮੰਜ਼ਿਲ ਨੂੰ ਹਾਸਲ ਕਰੀਏ। ਇੱਥੇ ਬਹੁਤ ਮੌਕੇ ਨੇ, ਬਹੁਤ ਉਤਰਾਅ ਚੜ੍ਹਾਅ ਮੈਂ ਕੋਵਿਡ ਦੌਰਾਨ ਦੇਖੇ, ਬਾਅਦ ਵਿੱਚ ਟੈਕਨੀਕਲ ਨੌਕਰੀ ਦੌਰਾਨ ਲੈਣ ਦੌਰਾਨ ਵੀ ਦੇਖੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਐਕਸਪੀਰੀਅੰਸ ਇਹ ਰਿਹਾ ਕਿ ਅੱਜ ਨਹੀਂ ਤੇ ਕੱਲ੍ਹ ਨੌਕਰੀ ਮਿਲ ਜ਼ਰੂਰ ਜਾਂਦੀ ਹੈ ਜੇ ਕੈਨੇਡਾ ਵਿੱਚ ਹੱਥ ਪੈਰ ਮਾਰਦੇ ਰਹੀਏ। ਸੋ ਕਦੀ ਵੀ ਹੌਸਲਾ ਨਾ ਛੱਡ ਕੇ ਆਪਣੀ ਮੰਜ਼ਿਲ ਤੋਂ ਥੱਲੇ ਸੈਟਲ ਨਹੀਂ ਕਰਨਾ। ਸੋ ਮੈਂ ਮੇਨ ਬੇਨਤੀ ਇਹ ਕਰਨਾ ਚਾਹ ਰਿਹਾ ਸੀ ਕਿ ਜੋ ਤੁਹਾਡਾ ਪੈਸ਼ਨ ਆ, ਜਿਹੜੀ ਤੁਹਾਡੀ ਫੀਲਡ ਵਿੱਚ ਐਕਸਪਰਟੀਜ਼ ਲੱਗਦੀ ਆ, ਟੈਲੈਂਟ ਹੈ, ਉਹਨੂੰ ਐਂਡ ਤੱਕ ਜ਼ਰੂਰ ਪਰਸਿਊ ਕਰੋ ਤੇ ਗੁਰੂ ਸਾਹਿਬ ਇੱਕ ਦਿਨ ਕਿਰਪਾ ਕਰਨਗੇ। ਨਾਲ ਦੀ ਨਾਲ ਆਪਾਂ ਨੇ ਟਾਰਗੇਟ ਇਹ ਰੱਖਣਾ ਹੈ ਕਿ ਗੁਰੂ ਸਾਹਿਬ ਜਿਹੜੀ ਮਰਜ਼ੀ ਮੰਜ਼ਿਲ ਬਖਸ਼ਣ, ਪਰ ਉਸ ਪੰਜਾਬ ਦੀਆਂ, ਜੋ ਪੰਜਾਬ ਤੇ ਬਿਪਤਾ ਹੈ, ਜੋ ਉਸ ਪੰਜਾਬ ਦੀਆਂ ਲੋੜਾਂ ਨੇ, ਉਹਨਾਂ ਨੂੰ ਕਦੀ ਨਹੀਂ ਭੁੱਲਣਾ। ਸਮੇਂ-ਸਮੇਂ ਤੇ ਉਹਨਾਂ ਬਾਰੇ ਪੜ੍ਹਦੇ ਰਹਿਣਾ ਹੈ। ਜੇ ਲਿਖ ਨਹੀਂ ਸਕਦੇ ਤਾਂ ਪੜ੍ਹੋ, ਜੇ ਯੋਗਦਾਨ ਨਹੀਂ ਪਾ ਸਕਦੇ ਤੇ ਯੋਗਦਾਨ ਕਰਨ ਵਾਲਿਆਂ ਦੀ ਸਪੋਰਟ ਕਰੀਏ। ਜੇ ਸਪੋਰਟ ਨਹੀਂ ਕਰ ਸਕਦੇ ਤਾਂ ਆਖਰ 'ਚ ਇਹੀ ਬੇਨਤੀ ਕਰੂੰਗਾ ਕਿ ਘੱਟੋ ਘੱਟ ਜਿਹੜੇ ਪੰਜਾਬ ਲਈ ਬੋਲਦੇ ਨੇ ਉਹਨਾਂ ਦੀਆਂ ਲੱਤਾਂ ਨਾ ਖਿੱਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇਸ ਵੀਰ ਨੂੰ ਹੋਰ ਬਖਸ਼ਿਸ਼ਾਂ ਕਰਨ। ਜਿੱਥੇ ਬੇਨਤੀ ਹੈ ਜੋਬਨਜੀਤ ਸਿੰਘ ਜੀ, ਜਿੱਥੇ ਅੱਗੇ ਪੰਥ ਦੇ ਪ੍ਰਤੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, 2 ਮਿੰਟ ਵਾਸਤੇ ਆਪ ਸੰਗਤਾਂ ਦੇ ਨਾਲ ਵਿਚਾਰ ਦੀ ਸਾਂਝ ਕਰਨਗੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਰਹਿਮਤਾਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਕਿਰਪਾ ਕਰਨ, ਵੀਰ ਜੋਬਨਜੀਤ ਸਿੰਘ ਜੀ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਉਣ, ਇਸੇ ਤਰ੍ਹਾਂ ਆਪਣੇ ਚਰਨਾਂ ਦਾ ਪਿਆਰ ਸੇਵਾ ਸਿਮਰਨ ਨਾਲ ਵੀ ਜੋੜੀ ਰੱਖਣ ਜੀ। ਆਓ ਸਤਿਕਾਰਯੋਗ ਰਾਮ ਸਿੰਘ ਜੀ ਰਫਤਾਰ ਆਪ ਜੀ ਨੂੰ ਕਵੀਸ਼ਰੀ ਰਾਹੀਂ 8:10 ਮਿੰਟ ਤੱਕ ਨਿਹਾਲ ਕਰਨਗੇ। ਉਪਰੰਤ ਆਨੰਦ ਸਾਹਿਬ, ਅਰਦਾਸ ਬੇਨਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।